ਹੁਣ ਦੀ ਤਾਂ ਬਹੁਤ ਮੰਦਾ ਹੈ। ਹਾਂਜੀ, ਪਾਣੀ ਪੂਣੀ ਆ ਗਿਆ ਕੁਛ ਕੁਛ ਐਂ ਕਰਕੇ ਹੁਣ ਦੀਵਿਆਂ ਨੂੰ ਖਰੀਦਦੇ ਨਹੀਂ ਜੀ। ਲੜੀਆਂ, ਮੋਮਬੱਤੀ ਤੇ ਮੋਮ ਵਾਲੇ ਦੀਵੇ, ਪਾਣੀ ਵਾਲੇ ਦੀਵੇ, ਇਹਨਾਂ ਨੇ ਚਾਈਨੀਜ਼ ਵਾਲਿਆਂ ਨੇ ਸਾਡੇ ਸਾਰਾ ਕੰਮ ਚੌਪਟ ਕਰ ਦਿੱਤਾ। ਹਾਂਜੀ।
ਬਾਕੀ ਜੋ ਹੜ੍ਹ ਆਇਆ ਉਹਦੇ ਕਰਕੇ ਹੀ ਤੁਹਾਡਾ?
ਹਾਂਜੀ, ਉਹਦੇ ਫਰਕ ਪਿਆ ਜੀ। ਪਿੰਡਾਂ ਵਾਲੇ ਜਿਵੇਂ ਸਾਨੂੰ ਆਈਓ ਸਾਰਾ ਸੀ, ਇੱਧਰੋਂ ਹੀ ਗਾਹਕ ਸੀ, ਉਹ ਆਏ ਨਹੀਂ ਹੁਣ ਦੀ। ਉਹਨਾਂ ਵਿਚਾਰੇ ਪਾਣੀ 'ਚ ਫਸੇ ਬੈਠੇ ਆ, ਉਹਨਾਂ ਦਾ ਕੋਈ ਹਾਲ ਨਹੀਂ, ਉਹਨਾਂ ਦੇ ਫਸਲਾਂ ਹੀ ਨਹੀਂ ਰਹੀਆਂ ਜੀ, ਫਿਰ ਪੈਸੇ ਨਹੀਂ ਰਹੇ ਜਦੋਂ ਆਵਣਗੇ ਕੀ ਖਰੀਦਣ? ਹਾਂਜੀ, ਇਹ ਮਾਰ ਠੁੱਕੀ ਹੈ ਸਾਨੂੰ ਤਾਂ ਸਾਰੇ ਪਾਸੇ। ਸਾਨੂੰ ਕੋਈ ਵੀ ਗੌਰਮੈਂਟ ਪਿੱਛੇ ਕੋਈ ਵੀ ਕੋਈ ਵੀ ਸਾਡੀ ਸਹਾਇਤਾ ਨਹੀਂ ਕਰਦੀ। ਹਾਂਜੀ।
ਵੀ ਜ਼ਿਆਦਾਤਰ ਤਾਂ ਪਿੰਡਾਂ ਦੇ ਲੋਕ ਹੀ ਖਰੀਦਦੇ ਸੀ ਦੀਵੇ ਵਗੈਰਾ?
ਹਾਂਜੀ, ਦੀਵਾ ਸ਼ਹਿਰ ਦੇ ਵੀ ਖਰੀਦਦੇ ਆ, ਪਰ ਉਹ ਲੜੀਆਂ, ਮੋਮਬੱਤੀਆਂ, ਇਹ ਚੀਜ਼ਾਂ ਜ਼ਿਆਦਾ ਖਰੀਦਦੇ ਆ। ਹਾਂਜੀ।
ਪਿੰਡਾਂ ਵਾਲੇ ਦੀਵੇ
ਪਿੰਡਾਂ ਵਾਲੇ ਦੀਵੇ ਖਰੀਦਦੇ ਆ ਜੀ, ਲਿਜਾਂਦੇ ਆ। ਹੁਣ ਕੰਮ ਜਮਾਂ ਚੋਪੜੇ ਕੋਈ ਨਹੀਂ, ਹੁਣ ਕੰਮ ਕੁੰਮ ਕੋਈ ਨਹੀਂ ਰਿਹਾ ਜੀ। ਸਮਾਨ ਵੀ ਨੀਰਾ ਬਚ ਜੇਗਾ ਜੀ। ਹਜ਼ਾਰ ਦੋ ਹਜ਼ਾਰ 'ਚ ਕੀ ਬਣਦਾ ਜੀ? ਮਾਲ ਦੇ ਪੂਰੇ ਨਹੀਂ ਹੁੰਦੇ, ਜਿਹੜੇ ਮੁੱਲ ਲਿਆਣੇ ਭਾਂਡੇ ਭੁੰਡੇ ਉਹਨਾਂ ਦੇ ਪੂਰੇ ਨਹੀਂ।
ਬਾਕੀ ਦੀਵਾਲੀ ਵੀ ਦੋ ਦਿਨ ਕੱਟੀ ਜਾ ਰਹੀ ਹੈ, ਉਹਦਾ ਵੀ ਫਰਕ ਪਿਆ ਕੁਛ?
ਹਾਂਜੀ। ਹਾਂਜੀ, ਉਹਦਾ ਵੀ ਫਰਕ ਪਿਆ। ਹੁਣ ਕੱਲ੍ਹ ਦੇਖੋ ਲਾ ਕੇ ਦੇਖਾਂਗੇ ਕੱਲ੍ਹ ਵੀ, ਪਰ ਕੱਲ੍ਹ ਵੀ ਦੇਖਦੇ ਆ ਵੀ ਜੇ ਕਿੰਨਾ ਕੁ ਆਪਣਾ ਉਹ ਹੁੰਦਾ ਹੈ। ਇਹ ਤਾਂ ਕਹਿੰਦੇ ਆ ਇੱਥੇ ਵੀ ਸ਼ਹਿਰ 'ਚ ਵੀ ਕੱਲ੍ਹ ਵੀ ਮੰਨੇਗੀ, ਅੱਜ ਵੀ, ਕੱਲ੍ਹ ਵੀ ਲਾਵਾਂਗੇ ਅੱਡਾ, ਪਰ ਚਾਰ ਦਿਨ ਹੋ ਗਏ ਅੱਡਾ ਲਾਏ ਨੂੰ, ਕੁਛ ਮੰਦਾ ਪਿਆ ਜੀ, ਬਹੁਤ ਜ਼ਿਆਦਾ ਮੰਦਾ ਹੈ।
ਕਿੰਨੇ ਸਾਲ ਵੈਸੇ ਹੋ ਗਏ ਤੁਹਾਨੂੰ ਇਹ ਕੰਮ ਕਰਦਿਆਂ ਨੂੰ ਤੇ ਕਿੰਨੇ
ਪੈਂਤੀ ਸਾਲ ਹੋ ਗਏ ਇੱਥੇ ਹੀ ਕੰਮ ਕਰਦੇ ਹਾਂ ਜੀ। ਪਹਿਲਾਂ ਆਪ ਬਣਾਉਂਦੇ ਸੀ, ਉਦੋਂ ਕੋਈ ਮਾੜਾ ਮੋਟਾ ਬਚ ਜਾਂਦਾ ਸੀ। ਹੁਣ ਤਾਂ ਮੁੱਲ ਲਿਆਣੇ ਆ ਜੀ, ਕਿਸੇ 'ਚ ਦਸ ਬਚ ਗਏ, ਕਿਸੇ 'ਚ ਪੰਜ ਬਚ ਗਏ, ਮੈਂ ਇੰਨੀਆਂ ਕੀ ਕਮਾਈਆਂ ਜੀ। ਮਹਿੰਗਾਈਆਂ ਨਾਲ ਵੀ, ਮਹਿੰਗਾਈ ਵੀ ਕਿੰਨੀ ਹੋ ਗਈ।
ਚਾਈਨੀਜ਼ ਲਾਈਟਾਂ, ਉਹਨਾਂ ਕਰਕੇ ਵੀ ਕੋਈ ਫਰਕ ਪਿਆ ਹੈ?
ਫਰਕ ਪੈ ਗਿਆ, ਸਾਹਮਣੇ ਲੱਗੇ ਅੱਡੇ, ਤੁਸੀਂ ਆਪ ਹੀ ਦੇਖੋ।
ਤੁਹਾਡੇ ਸਾਹਮਣੇ ਲੱਗੀਆਂ ਲਾਈਟਾਂ, ਉਹ ਜ਼ਿਆਦਾ ਖਰੀਦ ਰਹੇ ਹੋਣਗੇ।
ਹਾਂਜੀ। ਜ਼ਿਆਦਾ ਉੱਧਰ ਚੱਲੇ ਆ ਨਾ ਜ਼ਿਆਦਾ ਲੋਕੀ। ਹੁਣ ਕੋਈ ਹੋਇਆ, ਪਿੰਡਾਂ ਵਾਲੇ ਹੋਏ, ਸ਼ਹਿਰ ਵਾਲੇ, ਸਾਰੇ ਅਹ, ਮੋਮਬੱਤੀ ਦੀ ਦੀਵੇ ਤਾਂ ਘੱਟ, ਤੇਲ ਕਰਕੇ ਵੀ ਤੇਲ ਮਹਿੰਗਾ, ਤੇ ਮੋਦੀ ਨੇ ਕਿਹਾ ਤਾਂ ਸੀ ਵੀ ਤੁਸੀਂ ਦੀਵੇ ਬਾਲੋ, ਦੀਵੇ ਹੀ ਵਧੀਆ ਹੁੰਦੇ ਆ। ਪਹਿਲੇ ਦਿਨ ਤੋਂ ਦੀਵੇ ਹੀ ਚੱਲਦੇ ਆ। ਤੇ ਹੁਣ ਲੋਕੀ ਤੇ ਹੁਣ ਫੇਰ ਉਹ ਜੋ ਪਾਣੀ ਕਰਕੇ ਕੁਛ ਐਵੇਂ ਮੰਦਾ, ਪੈਸੇ ਕੋਈ ਨਹੀਂ ਨਾ ਲੋਕਾਂ ਕੋਲੇ। ਸਾਡੇ ਤਾਂ ਹੁਣ ਦੀ ਅੰਕਲ ਵੀ ਬਿਮਾਰ ਹੋ ਗਏ, ਡੇਂਗੂ ਹੋ ਗਿਆ ਸੀ ਤੇ ਹੁਣ ਲੈ ਕੇ ਗਏ ਸੀ ਬਠਿੰਡੇ, ਚਾਰ ਦਿਨ ਦਾਖਲ ਰਹੇ। ਸਾਨੂੰ ਤਾਂ ਉਹ ਵੀ ਮਾਰ ਪੈ ਗਈ, ਉਹ ਸਮਾਨ ਵੀ ਅੰਕਲ ਦਾ ਵੀ ਬਚ ਗਿਆ।
ਇਲਾਜ ਚੱਲ ਰਿਹਾ?
ਹਾਂਜੀ।
ਕਿੱਥੋਂ?
ਬਠਿੰਡੇ ਤੋਂ ਹੀ ਜੀ ਪ੍ਰਾਈਵੇਟ, ਸੱਤਰ ਹਜ਼ਾਰ ਅੱਸੀ ਹਜ਼ਾਰ ਲੱਗ ਗਏ। ਹੁਣ ਦਵਾਈ ਤੇ ਚੱਲੇਗੀ ਜੀ, ਬਾਕੀ ਫਰੂਟ ਫਰਾਟ ਵੀ ਖਵਾਉਣੇ ਆ। ਕਮਜ਼ੋਰੀ ਆ ਗਈ। ਨਹੀਂ, ਕਾਟ ਚਲਾਇਆ ਹੀ ਨਹੀਂ, ਕਾਟ ਵੀ ਲੈ ਗਏ ਸੀ ਪਹਿਲਾਂ, ਕਹਿੰਦੇ ਕਾਟ ਚੱਲੇਗਾ, ਫਿਰ ਚੱਲੇਗਾ।
ਨਾਮ ਪਵਨ ਕੁਮਾਰ ਜੀ ਮੇਰਾ।
ਤੇ ਹਰ ਵਾਰ ਦੀ ਤਰ੍ਹਾਂ ਹੈਗੀ ਹੈ, ਪਰ ਇਸ ਕੀ ਥੋੜ੍ਹਾ ਜਿਹਾ ਹੜ੍ਹ ਕਰਕੇ, ਪਾਣੀ ਕਰਕੇ ਥੋੜ੍ਹਾ ਜਿਹਾ ਪਿੰਡਾਂ ਦਾ ਅ, ਵਾਲੇ ਲੋਕਾਂ ਦਾ ਆਉਣਾ ਜਾਣਾ ਘੱਟ ਹੈਗਾ, ਤੇ ਇਸ ਕਰਕੇ ਥੋੜ੍ਹਾ ਜਿਹਾ ਮਾਹੌਲ ਫਰਕ ਹੈਗਾ ਬਸ, ਬਾਕੀ ਮੈਕਸਿਮਮ ਠੀਕ ਹੈ ਕੰਮ। ਰੁਝਾਨ ਤਾਂ ਹੋ ਹੀ ਗਿਆ ਸੀ ਲੋਕਾਂ ਦਾ, ਪਰ ਫਿਰ ਵੀ ਜਿਵੇਂ ਘੱਟ ਹੋ ਗਿਆ ਲੋਕਾਂ ਦਾ ਰੁਝਾਨ ਇੱਧਰ, ਪਰ ਫਿਰ ਵੀ ਵੀ ਚੱਲ ਰਿਹਾ ਸਿਸਟਮ ਜੋ ਉੱਥੇ ਆਪਾਂ ਗਲਤ ਨਹੀਂ ਕਹਿ ਸਕਦੇ, ਮਾੜਾ ਨਹੀਂ ਕਹਿ ਸਕਦੇ। ਲਗਭਗ ਪੰਜਾਹ ਪਰਸੈਂਟ ਫਰਕ ਪੈ ਗਿਆ। ਜਿੰਨੇ ਲਾਈਟਾਂ ਲਾ ਰੱਖੀਆਂ ਨੇ, ਉਹਨੇ ਵੀ ਦੀਵੇ ਕੋਈ ਜ਼ਿਆਦਾ ਨਹੀਂ ਜਗਾਏ ਤੇ ਘੱਟ ਜਗਾ ਲਏ ਨੇ। ਜਿੱਥੇ ਪੰਜਾਹ ਜਗ੍ਹਾ ਦਾ ਉੱਥੇ ਵੀਹ ਜਗਾ ਲਏ ਨੇ, ਜਿੱਥੇ ਵੀਹ ਜਗ੍ਹਾ ਦਾ ਉੱਥੇ ਦਸ ਜਗਾ ਲਏ। ਹਰ ਬੰਦਾ ਲਿਜਾ ਰਿਹਾ, ਛੋਟਾ ਵੱਡਾ ਸਭ ਬੰਦਾ।
ਦੋ ਦਿਨ ਦੀਵਾਲੀ ਮਨਾਈ ਜਾ ਰਹੀ ਹੈ, ਅੱਜ ਵੀ ਤੇ ਕੱਲ ਵੀ, ਕਿੰਨਾ ਕੁ ਫਰਕ ਲੱਗਦਾ ਹੈ?
ਹਾਂਜੀ ਹਾਂ, ਹਾਂਜੀ ਹਾਂਜੀ ਹੈ ਤਾਂ ਸਹੀ ਦੋ ਦਿਨ।
ਦੋ ਦਿਨ ਦੀ ਹੈ?
ਦੋ ਦਿਨ ਦੀ ਹੈ।
ਤੇ ਦੋ ਦਿਨ ਤੋਂ ਕਰਕੇ ਕੰਮ 'ਚ ਹੋਰ ਜ਼ਿਆਦਾ ਮੁੰਡਾ ਹੋ ਸਕਦਾ ਵਾਧੇ?
ਨਹੀਂ, ਕੰਮ ਸਾਡਾ ਤਾਂ ਲਗਭਗ ਅੱਜ ਹੀ ਹੋਏਗਾ ਜੀ। ਮੇਨ ਦੀਵਾਲੀ ਅੱਜ ਦੀ ਰਹੇਗੀ ਰਾਤ ਦੀ। ਕੱਲ੍ਹ ਦਾ ਦੀਵਾਲੀ ਜਿਵੇਂ ਪੰਜ ਵਜੇ ਤੱਕ ਦੀ ਹੈ ਤੇ ਦੀਵਾਲੀ ਤਾਂ ਹਮੇਸ਼ਾ ਰਾਤ ਦੀ ਹੁੰਦੀ ਹੈ, ਦੀਵੇ ਤਾਂ ਰਾਤ ਨੂੰ ਜਗਦੇ ਨੇ, ਤਾਂ ਕਰਕੇ। ਹਾਂਜੀ, ਅੱਜ ਮ- ਸ਼ਾਮ ਨੂੰ ਜਿਹੜਾ ਹੈ ਥੋੜਾ ਮੋਟਾ ਹੈ, ਬਸ ਇੰਨਾ ਹੀ ਸਮਾਨ ਆਪਣੇ ਕੋਲ। ਮਾਲ ਥੋੜਾ ਹੀ ਬਣਾਇਆ ਆਪਾਂ।
ਕਿੰਨੇ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ ਦੀਵੇ ਵਗੈਰਾ ਦਾ ਕੰਮ?
ਮਾਲ ਜੀ ਪਿਓ ਦਾਦੇ ਕਰਦੇ ਆਏ ਨੇ ਜੀ, ਜੀ ਬਚਪਨ ਤੋਂ ਹੀ ਅਸੀਂ ਇਹੀ ਚੀਜ਼ ਦੇਖ ਰਹੇ ਹਾਂ।